ਕੀ ਨਾਮ ਸਰ ਤੁਹਾਡਾ?
ਵਰਿੰਦਰ ਕੁਮਾਰ।
ਫੈਕਟਰੀ ਦਾ ਕੀ ਨਾਮ ਹੈ ਜੀ?
ਜੈ ਅੰਬੇ।
ਠੀਕ ਹੈ, ਕੀ ਘਟਨਾ ਕਿੱਦਾਂ ਹੋਈ ਜੀ, ਅੱਗ ਲੱਗੀ?
ਏਸੀ ਦੀ ਪਾਈਪ ਛੱਡੀ ਸੀ, ਏਸੀ ਦੀ ਪਾਈਪ ਦੇ ਨਾਲ ਸਪਾਰਕ ਹੋ ਗਿਆ, ਉਹਦੇ ਕਰਕੇ ਉਹਨੂੰ ਅੱਗ ਲੱਗ ਗਈ।
ਅੱਛਾ।
ਤੇ ਫਾਇਰ
ਸਰ, ਜਿੱਦਾਂ ਆਪਣੇ ਪਲਾਸਟਿਕ ਦਾ ਕੰਮ ਚੱਲਦਾ, ਆਪਣੇ ਕੋਲ ਕੋਈ ਫਾਇਰ ਦਾ ਸਿਸਟਮ ਹੈਗਾ ਫਾਇਰ ਬ੍ਰਿਗੇਡ ਦਾ?
ਸੀਗੇ ਸੀਗੇ ਛੇ ਛੇ ਆਪਾਂ ਨੇ ਲਏ ਹੋਏ ਸੀਗੇ ਉਹ।
ਹਾਂਜੀ, ਸਿਲੰਡਰ।
ਹਾਂ,
ਸਰ, ਮੌਕੇ ਤੋਂ ਕੰਮ ਕੀਤਾ ਉਹਨਾਂ ਨੇ ਜਾਨੀ?
ਥੋੜਾ ਮੋਟਾ ਕੀਤਾ, ਉਹ ਬਾਕੀ ਅੱਗ ਜ਼ਿਆਦਾ ਹੋਣ ਕਰਕੇ ਘੱਟ ਕੰਟਰੋਲ ਹੋਈ ਉਹਦੇ ਨਾਲ।
ਕੀ
ਫਿਰ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆਈਆਂ, ਉਹਨਾਂ ਨੇ
ਅੱਛਾ ਜੀ।
ਕਿੰਨੇ ਬੰਦੇ ਸਰ ਅੰਦਰ ਕੰਮ ਕਰਦੇ ਸੀ?
ਕੰਟਰੋਲ। ਤਿੰਨ ਚਾਰ ਬੰਦੇ ਸੀਗੇ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਬੰਦੇ ਨੂੰ?
ਨਹੀਂ, ਕੋਈ ਨੁਕਸਾਨ ਨਹੀਂ।
ਠੀਕ ਹੈ, ਤੇ ਹੁਣ ਅ, ਜਿਹੜੀ ਗੱਡੀ ਪਹੁੰਚੀ ਆ, ਕੀ ਅੱਗ ਨੂੰ ਕਾਬੂ ਪਾ?
ਪੈ ਗਿਆ, ਅੱਗ ਨੂੰ ਕਾਬੂ ਪੈ ਗਿਆ।
ਉੱਪਰ ਵੀ ਮੇਰੇ ਖਿਆਲ ਰੱਖਿਆ ਹੋਇਆ ਸਮਾਨ ਜੀ, ਉੱਪਰ ਜਿਹੜੀ ਅੱਗ ਲੱਗੀ ਹੋਈ ਸੀ।
ਨਹੀਂ, ਉਹ ਇਹਦਾ ਕਬਾੜਖਾਨਾ ਜਿਹੜਾ ਹੁੰਦਾ ਨਾ, ਉਹ ਉੱਪਰ ਹੁੰਦਾ, ਉਹਨੂੰ
ਤੁਹਾਡਾ ਕਿੰਨਾ ਕੁ ਮਾਲ ਜਿਹੜਾ ਕਿ ਸੜ ਗਿਆ?
ਦਸ ਵੀਹ ਹਜ਼ਾਰ ਰੁਪਏ ਦਾ।
ਸਰ, ਐਡੀ ਵੱਡੀ ਫੇਟ ਦਸ ਵੀਹ ਹਜ਼ਾਰ ਦਾ ਮਾਲ ਇਸ ਸੜਿਆ ਹੈ ਇਸ ਵਕਤ?
ਇਹ ਕਬਾੜ ਹੀ ਹੈ ਨਾ ਜੀ, ਇਹ ਕੋਈ ਕੀਮਤੀ ਸਮਾਨ ਤਾਂ ਹੈ ਨਹੀਂ ਕਿ ਨਵਾਂ ਸਮਾਨ ਹੈ।
ਅੱਛਾ, ਅੱਛਾ ਜੀ,
ਕਬਾੜ ਦੀ ਕੀ ਕੀਮਤ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਸਭ ਨੂੰ।
ਠੀਕ ਹੈ ਜੀ।
ਹਾਂ
ਇਹ ਸਾਰਾ ਪਲਾਸਟਿਕ ਦਾ ਕਬਾੜ ਰੱਖਿਆ ਜਾਂਦਾ
ਹਾਂਜੀ ਹਾਂਜੀ ਹਾਂਜੀ, ਸਕ੍ਰੈਪ ਦਾ।
ਇਹ ਸਕ੍ਰੈਪ ਦਾ ਕੰਮ ਹੈ ਜੀ ਇੱਥੇ। ਨਾਲੇ ਕਹਿੰਦੇ ਨੇ ਪਲਾਸਟਿਕ ਦਾ ਦਾਣਾ ਬਣਦਾ ਵਾ।
ਅੰਦਰ ਕਹਿੰਦੇ ਦਾਣੇ ਬਣਦਾ ਵਾ ਫੈਕਟਰੀ ਦਾ
ਨਹੀਂ ਨਹੀਂ, ਉਹ ਸਕ੍ਰੈਪ ਹੀ ਹੈ ਨਾ ਜੀ, ਪਲਾਸਟਿਕ ਦਾ ਜਿਹੜਾ ਦਾਣਾ ਸਕ੍ਰੈਪ ਹੀ ਹੈ।
ਸਕ੍ਰੈਪ ਤੋਂ ਹੀ ਸਰ ਪਲਾਸਟਿਕ ਦਾ ਦਾਣਾ ਬਣਾ ਬਣਾਉਂਦਾ।
ਹਾਂ ਹਾਂ, ਉਹ ਦਾਣਾ ਬਣਦਾ, ਉਹ ਦਾਣਾ ਬਣਦਾ ਵਾ।
ਠੀਕ ਹੈ ਸਰ।
ਹਾਂਜੀ, ਮੇਰਾ ਨਾਮ ਪਵਨ ਕੁਮਾਰ ਹੈ, ਲੀਡਿੰਗ ਫਾਇਰਮੈਨ ਹੈ। ਸਰ, ਜਦੋਂ ਸਾਨੂੰ ਸਾਢੇ ਸਵਾ ਬਾਰਾਂ ਵਜੇ ਇਤਲਾਹ ਆਈ ਕਿ ਗਿਆਸਪੁਰਾ ਫਾਇਰ ਕਾਲ ਹੋਈ ਹੈ ਜੀ ਪਲਾਸਟਿਕ ਦੇ ਗੋਦਾਮ ਨੂੰ, ਅਸੀਂ ਨਾਲ ਹੀ ਨਾਲ ਗੱਡੀਆਂ ਕਢਾ ਲਈਆਂ। ਤਿੰਨ ਸਟੇਸ਼ਨ ਦੀਆਂ ਗੱਡੀਆਂ ਕਢਾ ਕੇ ਅਸੀਂ ਅੱਗ ਤੇ ਕੰਟਰੋਲ ਪਾਤਾ ਜੀ। ਹੁਣ ਕੰਟਰੋਲ ਆ ਸਰ।
ਸਰ, ਕਿੰਨੀਆਂ ਗੱਡੀਆਂ ਪਹੁੰਚੀਆਂ ਹੁਣ ਤੱਕ ਜੀ?
ਗੱਡੀਆਂ ਜੀ ਤਕਰੀਬਨ ਪੰਜ ਕੁ ਗੱਡੀਆਂ ਪਹੁੰਚੀਆਂ।
ਪੰਜ ਗੱਡੀਆਂ ਪਹੁੰਚੀਆਂ ਸਰ।
ਇੰਨੀ
ਹਾਂਜੀ ਹਾਂਜੀ।
ਅੰਦਰ ਸਰ ਕਿੰਨੀ ਕੁ ਅੱਗ ਲੱਗੀ ਸੀਗੀ?
ਭਿਆਨਕ ਅੱਗ ਸੀਗੀ ਜੀ ਅੰਦਰ?
ਕਿੰਨੀ ਕੁ ਅੱਗ ਸੀ?
ਅੱਗ ਤਾਂ ਬਹੁਤ ਸੀਗੀ ਜੀ। ਹਾਂਜੀ ਹਾਂਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂਜੀ।
ਤੁਸੀਂ ਅੰਦਰ ਗਏ ਹੋ, ਕੋਈ ਦੇਖਿਆ ਨਾ ਕੋਈ ਸਿਸਟਮ ਲੱਗਿਆ ਹੋਵੇ, ਪਲਾਸਟਿਕ ਦਾ ਕੰਮ ਕਰਦੇ ਆ ਇਹ ਮੁਲਾਜ਼ਮ?
ਨਹੀਂ
ਤੁਹਾਡੇ ਅੰਦਰ ਗਏ, ਕੋਈ ਲੱਗਾ ਕਿ ਵੀ
ਕੋਈ ਸੇਫਟੀ ਲੈ ਕੇ, ਪਲਾਸਟਿਕ ਦੇ ਕੰਮ ਨੂੰ ਲੈ ਕੇ ਕੋਈ ਸੇਫਟੀ ਅੰਦਰ?
ਨਹੀਂ ਨਹੀਂ, ਕੋਈ
ਕੋਈ ਸੇਫਟੀ ਨਹੀਂ ਸੀ।
ਕੋਈ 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 ਸੇਫਟੀ ਨਹੀਂ ਲੱਗੀ ਸੀ ਇਹਨਾਂ ਦੇ ਅੰਦਰ ਇਸ ਵਕਤ ਜੀ?
ਨਹੀਂ ਨਹੀਂ
ਜਿੱਦਾਂ ਆਪਣੇ ਫਾਇਰ ਕੋਈ ਸਿਸਟਮ ਲੱਗਣਾ ਚਾਹੀਦਾ ਅੰਦਰ,
ਇਸ ਕੰਮ ਨੂੰ ਤਾਂ ਸੇ-
ਨਹੀਂ ਨਹੀਂ, ਕੋਈ ਨਹੀਂ।
ਕੋਈ ਨਹੀਂ ਲੱਗਾ ਸੀਗਾ ਜੀ। ਠੀਕ ਹੈ।
ਸਰ, ਕਿਹੜੀ ਦਿੱਕਤ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਇੱਥੇ ਜਿਹੜੀ ਅੱਗ ਆਈ ਹੈ?
ਸਾਨੂੰ ਇੱਥੇ ਨਾ ਇੱਕ ਇਲਾਕਾ ਕੰਜਸਟ ਸੀਗਾ, ਕੰਜਸਟ ਇਲਾਕੇ ਕਰਕੇ ਮਾਲ ਵੱਧ ਹੋਣ ਕਰਕੇ ਹੀਟ ਬਹੁਤ ਸੀਗੀ।
ਹਾਂਜੀ ਹਾਂਜੀ ਹਾਂਜੀ,
ਹਾਂ, ਹੀਟ ਤੇ ਧੂੰਆਂ ਬਹੁਤ ਸੀਗਾ, ਕੰਮ ਕਰਨ 'ਚ ਸਾਨੂੰ ਔਖਾਈ ਹੋਈ ਆ, ਪਰ ਅਸੀਂ ਇੱਕ ਘੰਟੇ ਵਿੱਚ ਅੱਗ ਨੂੰ ਕਵਰ ਕਰ ਲਿਆ ਜੀ। ਬਿਲਕੁਲ ਪੂਰੀ ਤਰ੍ਹਾਂ ਕੰਟਰੋਲ ਆ ਜੀ ਹੁਣ।
ਠੀਕ ਹੈ ਸਰ।
ਹਾਂਜੀ, ਹੁਣ ਸਪਰੇਅ ਦਾ ਕੰਮ ਚੱਲਦਾ ਪਿਆ ਜੀ।
ਕੀ ਕੀ ਮਾਮਲਾ ਕਿਵੇਂ, ਅੱਗ ਕਿਵੇਂ ਲੱਗੀ ਜੀ ਇਹ?
ਫੈਕਟਰੀ ਮਾਲਕਾਂ ਦੇ ਦੱਸਣ ਮੁਤਾਬਕ ਗਲੀ ਨੰਬਰ ਸਾਢੇ ਸੱਤ ਹਰਗੋਬਿੰਦ ਨਗਰ, ਇਹ ਇੰਡਸਟਰੀ ਅੱਸੀ ਦਾ ਇਲਾਕਾ ਪੈਂਦਾ।
ਜੀ ਜੀ ਜੀ
ਇਸ ਦੇ ਵਿੱਚ ਫੈਕਟਰੀ ਮਾਲਕਾਂ ਦੇ ਦੱਸਣ ਮੁਤਾਬਕ ਆ ਕੇ ਉਹਨਾਂ ਨੇ ਏਸੀ ਔਨ ਕੀਤਾ ਸੀਗਾ, ਉੱਥੋਂ ਸਪਾਰਕ ਭੜਕ ਕੇ ਪਲਾਸਟਿਕ ਦੇ ਦਾ- ਦਾਣੇ ਦਾ ਕੰਮ ਸੀ ਇਹਨਾਂ ਦਾ ਪਲਾਸਟਿਕ ਦਾ, ਉਹ ਚਿੰਗਾੜੀ ਡਿੱਗੀ ਤੇ ਅੱਗ ਭੜਕ ਗਈ।
ਜੀ ਜੀ ਜੀ
ਇਹਦੀ ਇਮੀਡੀਏਟਲੀ ਬੁਝਾਉਣ ਦੇ ਵਾਸਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਪਹੁੰਚ ਗਈਆਂ, ਐਸਐਚਓ ਥਾਣਾ ਛੇ ਔਰ ਸਾਰਾ ਪੁਲਿਸ ਮਹਿਕਮਾ ਪਹੁੰਚ ਗਿਆ, ਇੰਡਸਟਰੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਇਹਨਾਂ ਦੇ ਨਾਲ ਇਸ ਵੇਲੇ ਹੈਲਪ ਕਰ ਰਹੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਇੰਡਸਟਰੀਅਲ ਐਸੋਸੀਏਸ਼ਨ ਆਫ ਲੁਧਿਆਣਾ ਕੰਮ ਕਰ ਰਹੀ ਆ, ਜਿਹੜੀ ਕਿ ਹਰ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਨਾਲ ਖੜੀ ਹੁੰਦੀ ਆ।
ਜੀ।
ਦਾਸ ਵੀ ਉਹਦਾ ਮੁਖੀ ਹੋਣ ਦੇ ਨਾਤੇ ਇਹ ਸਾਰੇ ਹੈਲਪ ਦੇ ਵਿੱਚ ਆ, ਸਾਰਾ ਸਾਰੇ ਇੰਡਸਟਰੀ ਵਾਲੇ ਬਚਾਓ 'ਚ ਲੱਗੇ ਹੋਏ ਨੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ ਇਹ?
ਇਹ ਤਾਂ ਜੀ ਹੁਣ ਮਾਲਕਾਂ ਦਾ ਬਾਅਦ 'ਚ ਹੀ ਪਤਾ ਲੱਗੂ ਆਪਾਂ ਨੂੰ, ਮਾਲਕ ਦੱਸਣਗੇ।
ਨੁਕਸਾਨ ਨਹੀਂ ਕੋਈ ਜ਼ਿਆਦਾ ਹੋਇਆ।
ਹਲੇ ਤਾਂ ਮੌਕਾ ਹੀ ਬਚਾ ਰਹੇ ਆ, ਬਸ ਮੌਕਾ ਸੰਭਾਲਣ ਦੀ ਗੱਲ ਆ ਹਲੇ। ਉਸ ਤੋਂ ਬਾਅਦ ਬਾਕੀ ਗੱਲਾਂ ਤਾਂ ਅੱਗ ਕੰਟਰੋਲ ਹੋ ਜਵੇ। ਪਹਿਲੀ ਗੱਡੀ ਨਾਲ ਅੱਗ ਕੰਟਰੋਲ ਹੋਈ ਸੀ, ਦੁਬਾਰੇ ਫੇਰ ਫੜ ਗਏ, ਦੂਸਰੀ ਗੱਡੀ ਲੱਗੀ ਆ। ਹੁਣ ਜਦੋਂ ਅੱਗ ਕੰਟਰੋਲ ਹੋ ਗਈ, ਉਸ ਤੋਂ ਬਾਅਦ ਬਾਕੀ ਗੱਲਾਂ ਪੁੱਛਾਂਗੇ ਆਪਾਂ।
ਕਿੰਨੇ ਵਜੇ ਲੱਗੀ ਸੀ ਆਈਡੀਆ ਇਹ?
ਆ ਹੁਣ ਹੀ ਲੱਗੀ ਹੈ ਜੀ, ਅੱਧਾ ਘੰਟਾ ਪਹਿਲਾਂ।
ਓਕੇ, ਅਚਨਚੇਤ ਲੱਗੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਚੱਲ ਉਹ ਸੋਚਿਆ ਹੁਣ ਕਿ ਦੁਬਾਰੇ ਹੁਣ ਦਬਾ ਦਬਾਉਣਾ ਸ਼ੁਰੂ ਕੀਤਾ। ਇੱਕ ਵਾਰੀ ਫੇਰ ਉੱਠ ਖੜੀ ਸੀ ਇੱਕ ਗੱਡੀ ਖਤਮ ਹੋਣ ਤੋਂ ਬਾਅਦ, ਹੁਣ ਦੂਸਰੀ ਗੱਡੀ ਨੇ ਕਾਬੂ ਕੀਤਾ, ਕੰਟਰੋਲ।
ਹਾਂ ਸਰ, ਇਹ, ਕੀ ਮੈਟਰ ਹੈ ਇੱਥੇ?
ਇਹ ਆਪਣੇ ਪ੍ਰਿੰਸ ਗੋਇਲ ਨੇ, ਬਸੰਤ ਐਵਨਿਊ ਦੇ ਰਹਿਣ ਵਾਲੇ ਨੇ। ਇਹਨਾਂ ਦੀ ਜੈ ਮਾਨ ਨਾਲ ਇੱਥੇ ਦਾਣੇ ਦੀ ਪਲਾਸਟਿਕ ਦੀ ਫੈਕਟਰੀ ਹੈ।
ਹਾਂਜੀ।
ਇੱਥੇ ਸ਼ਾਰਟ ਸਰਕਟ ਹੋਣ ਨਾਲ ਜਿਹੜੀ ਅੱਗ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਆ ਕੇ ਅੱਗ ਬੁਝਾਤੀ ਹੈ। ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ।
ਕੋਈ ਸਰ ਕੋਈ ਜਾਨੀ ਮਾਲੀ ਨੁਕਸਾਨ?
ਦਸ ਪੰਦਰਾਂ ਹਜ਼ਾਰ ਦਾ ਨੀਅਰ ਅਬਾਊਟ ਇਹਨਾਂ ਦੇ ਕੋਈ ਪਲਾਸਟਿਕ ਦੇ ਦਾਣੇ ਦਾ ਜਿਹੜੀ ਅੱਗ ਲੱਗੀ।
ਅੱਛਾ।
ਹਾਂ, ਬਾਕੀ ਠੀਕ ਠਾਕ ਹੈ।
ਫਾਇਰ ਬ੍ਰਿਗੇਡ ਦੀ ਕਿੰਨੀ ਗੱਡੀਆਂ ਆਈਆਂ ਜੀ?
ਹਾਂ, ਦੋ ਤੋਂ ਤਿੰਨ ਗੱਡੀਆਂ ਨੇ ਆ ਕੇ ਕਾਬੂ ਪਾ ਲਿਆ ਜੀ।
ਇਹ ਜਿਹਦਾ ਫਾਇਰ ਸਿਸਟਮ ਇਹਨਾਂ ਦਾ ਲੱਗਿਆ ਹੋਇਆ ਸੀ ਪਹਿਲਾਂ?
ਇਹਨਾਂ ਦੇ ਲੱਗੇ ਹੋਏ ਸੀਗੇ, ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਆਪ ਵੀ ਕੀਤੀ ਹੈ, ਤੇ ਉਹ ਅੱਗ ਜ਼ਿਆਦਾ ਸੀ ਤੇ ਇਸ ਕਰਕੇ ਜਿਹੜੀ ਫਾਇਰ ਬ੍ਰਿਗੇਡ ਵਾਲੀ ਟੀਮ ਅੱਗੇ।
ਹਾਂਜੀ। ਇਹ ਸਰ ਗੋਡਾਊਨ ਸੀ ਕਿ ਇੱਥੇ ਕੰਮ ਮੈਨੂਫੈਕਚਰਿੰਗ ਹੁੰਦੀ ਸੀ?
ਇੱਥੇ ਆਪਣਾ ਗੋਡਾਊਨ ਇਹਨਾਂ ਦੇ ਨਾਲ ਹੀ ਵਿੱਚ ਰੱਖਿਆ, ਬਣਾ ਰਹੇ ਨੇ ਇੱਥੇ।
ਗੋਡਾਊਨ ਹੈ।
ਹਾਂਜੀ।
ਲਿਫਾਫਿਆਂ ਦੀ ਫੈਕਟਰੀ ਸੀ।